ਜਪੋ ਜੀ ਐਸੇ ਐਸੇ। ਧਰੁਵ ਪ੍ਰਹਿਲਾਦ, ਧਰੁਵ ਪ੍ਰਹਿਲਾਦ ਜਪਿਓ ਹਰਿ ਜੈਸੇ, ਐਸੇ ਐਸੇ, ਐਸੇ ਐਸੇ। ਰਾਮ ਜਪੋ ਜੀ ਐਸੇ ਐਸੇ, ਐਸੇ ਐਸੇ। ਧਰੁਵ ਪ੍ਰਹਿਲਾਦ, ਧਰੁਵ ਪ੍ਰਹਿਲਾਦ ਜਪਿਓ ਹਰਿ ਜੈਸੇ, ਐਸੇ ਐਸੇ, ਐਸੇ ਐਸੇ। ਰਾਮ ਜਪੋ ਜੀ ਐਸੇ ਐਸੇ, ਐਸੇ ਐਸੇ। ਰਾਮ ਜਪੋ ਜੀ ਐਸੇ ਐਸੇ, ਐਸੇ ਐਸੇ। ਧਰੁਵ ਪ੍ਰਹਿਲਾਦ, ਧਰੁਵ ਪ੍ਰਹਿਲਾਦ ਜਪਿਓ ਹਰਿ ਜੈਸੇ, ਐਸੇ ਐਸੇ, ਐਸੇ ਐਸੇ। ਰਾਮ ਜਪੋ ਜੀ ਐਸੇ ਐਸੇ, ਐਸੇ ਐਸੇ। ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ। ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ। ਸਭ ਪਰਿਵਾਰ, ਸਭ ਪਰਿਵਾਰ ਚੜ੍ਹਾਇਆ ਬੇੜੇ। ਐਸੇ ਐਸੇ, ਐਸੇ ਐਸੇ। ਰਾਮ ਜਪੋ ਜੀ ਐਸੇ ਐਸੇ, ਐਸੇ ਐਸੇ।
ਜਾਂ ਤਿਸ ਭਾਵੈ ਤਾਂ ਹੁਕਮ ਮਨਾਏ, ਜਾਂ ਤਿਸ ਭਾਵੈ।
ਕਿਉਂ ਲਗਾਈ ਗਈ ਹੈ ਛਬੀਲ, ਕਿਸ ਪਰਪਸ ਦੇ ਨਾਲ?
ਸਰ, ਇਹ ਛਬੀਲ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਦੇ ਪੰਜਾਬ ਵਿੱਚ ਸਾਰੀ ਇਹ ਦੌਰ ਚੱਲ ਰਿਹਾ ਛਬੀਲਾਂ ਦਾ, ਉਸ ਨੂੰ ਮੁੱਖ ਰੱਖਦੇ ਹੋਏ ਆਪਣਾ ਪੁਰੀ ਗਰੁੱਪ ਰੀਅਲ ਅਸਟੇਟ ਵੱਲੋਂ ਇਹ ਛਬੀਲ ਲਗਾਈ ਗਈ ਹੈ।
ਕਿਹਨਾਂ ਵੱਲੋਂ ਸਹਿਯੋਗ ਹੁੰਦਾ, ਇਕੱਲੇ ਪੁਰੀ ਸਾਹਿਬ ਵੱਲੋਂ ਜਾਂ ਮਤਲਬ ਹੋਰ ਵੀ ਨੌਜਵਾਨ ਹੈ?
ਹਾਂ, ਪੁਰੀ ਗਰੁੱਪ ਰੀਅਲ। ਚਲੋ ਹੁਣ ਇਹ ਸਹਿਯੋਗ ਤਾਂ ਹੁਣ ਆਉਣ ਜਾਣ ਵਾਲੇ ਵੀ ਦੇ ਹੀ ਰਹੇ ਆ ਸਭ। ਸਹਿਯੋਗ ਤਾਂ ਪਰਮਾਤਮਾ ਦਾ ਹੁੰਦਾ ਜੀ, ਬੰਦਾ ਕੁਝ ਨਹੀਂ ਕਰ ਸਕਦਾ, ਬਸ ਉਹਦੀ ਕਿਰਪਾ ਨਾਲ ਇਹ।
ਇਹ ਹਰੇਕ ਸਾਲ ਲਗਾਈ ਜਾਂਦੀ ਹੈ ਜਾਂ ਮਤਲਬ ਇਸ ਵਾਰ?
ਹਾਲੇ ਲਗਾਈ ਹਰ ਸਾਲ ਜਾਂਦੀ ਹੈ, ਪਰ ਇੱਥੇ ਪਹਿਲੀ ਵਾਰ ਲਾਈ ਹੈ। ਉਹ ਪੁਲ ਦੇ ਹੇਠਾਂ ਤਾਂ ਪਹਿਲਾਂ ਵੀ ਲਾ ਦਿੰਦੇ ਆ।
ਪਹਿਲਾਂ ਦਫ਼ਤਰ ਦੇ ਕੋਲੇ ਲਾਉਂਦੇ?
ਹਾਂਜੀ।
ਤੇ ਹੋਰ ਇਸ ਗਰਮੀ ਦੇ ਮਤਲਬ ਮੌਕੇ ਤੇ ਲੋਕਾਂ ਨੂੰ ਸੁਨੇਹਾ ਕੀ ਦਓਗੇ, ਖਾਸ ਕਰ ਗਰਮੀ ਤੋਂ ਬਚਣ ਵਾਸਤੇ? ਤੁਸੀਂ ਡਾਕਟਰ ਹੋ ਇੱਕ।
ਹਾਂਜੀ।
ਡਾਕਟਰ ਹੋਣ ਦੇ ਨਾਤੇ।
ਗਰਮੀ ਤੋਂ ਬਚਣ ਵਾਸਤੇ ਸਰ ਇਹੀ ਹੈ ਵੀ ਆਪਣਾ ਨਾਰੀਅਲ ਦਾ ਪਾਣੀ ਵਗੈਰਾ ਪੀਂਦੇ ਰਹੋ ਅਤੇ ਆਪਣਾ ਜਿਹੜੇ ਆਪਣਾ ਇਹ ਹੈ ਅੰਗੂਰ ਵਗੈਰਾ, ਜਿਹਨਾਂ ਤੋਂ ਆਪਾਂ ਨੂੰ ਪਾਣੀ ਪ੍ਰਾਪਤ ਹੁੰਦਾ, ਜਿਵੇਂ ਪਪੀਤਾ ਹੋਇਆ, ਇਹ ਚੀਜ਼ਾਂ ਖਾਓ ਅਤੇ ਧੁੱਪ ਤੋਂ ਬਚ ਕੇ ਰਹੋ।
ਸਫ਼ਰ ਨੂੰ ਲੈ ਕੇ, ਕਿਉਂਕਿ ਲੋਕ ਜ਼ਿਆਦਾਤਰ ਸਫ਼ਰ ਬਹੁਤ ਕਰਦੇ ਨੇ, ਘੁੰਮਣ ਫਿਰਨ ਵਾਲੀਆਂ ਥਾਵਾਂ ਤੇ ਜਾਂਦੇ ਨੇ, ਇਸ ਟਾਈਮ ਖੜਿਆ ਵੀ ਨਹੀਂ ਜਾ ਰਿਹਾ, ਸੀਤ ਚ ਮੱਘ ਰਹੇ ਨੇ ਪੈਰ।
ਚਲੋ ਖੈਰ, ਜੇ ਗੱਡੀਆਂ 'ਚ ਜਾਂਦੇ ਹਾਂ ਆਪਾਂ, ਉਹਦੇ ਏਸੀ ਲੱਗੇ ਹੁੰਦੇ ਆ। ਆਮ ਜਿਹੜਾ ਮੋਟਰਸਾਈਕਲ 'ਤੇ ਜਾਂਦਾ, ਸਾਈਕਲ 'ਤੇ ਜਾ ਰਿਹਾ, ਉਹਨੂੰ ਆਪਣਾ ਬਚਾਅ ਕਰਨਾ ਚਾਹੀਦਾ।
ਉਹਦਾ ਬਹੁਤ ਬੁਰਾ ਹਾਲ ਹੈ। ਹੋਰ ਕੋਈ ਸੁਨੇਹਾ ਜੀ?
ਬਸ ਸੁਨੇਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਭ ਦੀ ਭਲੀ ਕਰੇ।